ਸਰਪੰਚੀ ਦਾ ਨਸ਼ਾ ਸਿਰ ਚੜ੍ਹ ਕੇ ਬੋਲ ਰਿਹਾ ਤੇ ਸਰਪੰਚੀ ਕਰੋੜਾਂ ਰੁਪਈਏ ਤੱਕ ਪਹੁੰਚ ਗਈ ਹੈ ਅਤੇ ਦੋ ਕਰੋੜ ਰੁਪਈਆ ਗੁਰਦਾਸਪੁਰ ਜ਼ਿਲ੍ਹੇ ਦੇ ਹਰਦੋਂ ਪਿੰਡ ਵਿੱਚ ਲੱਗਿਆ ਅਤੇ ਉਸ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਹੁਣ ਉਸ ਦੇ ਪਿਤਾ ਵੱਲੋਂ ਕਿਹਾ ਗਿਆ ਕਿ ਹੁਣ ਅਸੀਂ ਇਲੈਕਸ਼ਨ ਲੜ ਕੇ ਚੋਣ ਜਿੱਤਣੀ ਹੈ ਅਤੇ ਸਰਪੰਚ ਅਸੀਂ ਜਿੱਤ ਹੀ ਲੈਣੀ ਹੈ, ਜਿਹੜੀ ਸਰਪੰਚੀ ਹੈ ਉਹ ਅਸੀਂ ਜਿੱਤਾਂਗੇ ਅਤੇ ਲੋਕਾਂ ਦੀ ਸੇਵਾ ਕਰਾਂਗੇ। ਅਸੀਂ ਪਹਿਲਾਂ ਦੋ ਕਰੋੜ ਰੁਪਈਆ ਸਿੱਧਾ ਦੇ ਕੇ ਸਰਪੰਚ ਬਣੇ ਸੀ, ਉਹ ਵੀ ਅਸੀਂ ਲੋਕਾਂ ਦੀ ਸੇਵਾ ਹੀ ਕਰਨੀ ਸੀ ਅਤੇ ਹੁਣ ਵੀ ਅਸੀਂ ਚਾਹੇ ਅਸੀਂ ਪੰਜਾਹ ਲੱਖ ਨਾਲ ਜਿੱਤ ਲਈਏ, ਚਾਹੇ ਅਸੀਂ ਪੰਜ ਲੱਖ ਨਾਲ ਜਿੱਤ ਲਈਏ, ਕਰਨੀ ਅਸੀਂ ਹੁਣ ਵੀ ਲੋਕਾਂ ਦੀ ਸੇਵਾ ਹੀ ਹੈ। ਅਤੇ ਉਸ ਉਹਨਾਂ ਨੇ ਵਿਰੋਧੀ ਧਿਰ ਨੂੰ ਵੀ ਕਿਹਾ ਕਿ ਜੇ ਤੁਹਾਡੇ ਵਿੱਚ ਦਮ ਹੈ ਤਾਂ ਤੁਸੀਂ ਸਰਪੰਚੀ ਕਰ ਲਵੋ। ਕੀ ਕਹਿਣਾ ਉਹਨਾਂ ਦਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਬੋਲੀ ਦੋ ਕਰੋੜ ਦੀ ਪੰਜਾਹ ਲੱਖ ਤੋਂ ਤੁਰੀ ਸੀ ਜੀ। ਜੇ ਤਾਂ ਦਸਾਂ ਕੁ ਰੁਪਈਆਂ ਤੋਂ ਤੁਰਦੀ ਨਾ ਤੇ ਦਸ ਵੀਹ ਲੱਖ ਪੰਜਾਹ ਲੱਖ ਤੇ ਮੁੱਕ ਜਾਂਦੀ। ਹੁਣ ਪੈਂਦਾ ਸਟੈਪ ਪੰਜਾਹ ਲੱਖ ਦਾ ਤੁਰਿਆ, ਹੁਣ ਇਹਨੂੰ ਕਿੰਨਾ ਕੁ ਵੀ ਘਟ ਜਾਣਾ ਸੀ। ਫਿਰ ਬੋਲੀ ਪੰਜਾਹ ਲੱਖ, ਇਕਵੰਜਾ ਲੱਖ, ਸੱਠ ਲੱਖ, ਸੱਤਰ ਲੱਖ ਕਰਦੀ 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 ਬੋਲੀ ਚਲੀ ਗਈ ਦੋ ਕਰੋੜ ਤੇ। ਦੋ ਕਰੋੜ ਤੇ ਜਾ ਕੇ ਸਾਡੀ ਬੋਲੀ ਮੁੱਕ ਗਈ ਸਾਡੇ ਮੁੰਡੇ ਕੋਲ। ਅੱਗੇ ਬੋਲੀ ਨਹੀਂ ਦਿੱਤੀ। ਇਹਨੇ ਆਖਿਆ ਵੀ ਜੇ ਬੋਲੀ ਮੇਰੀ ਮੁੱਕ ਗਈ ਆ ਤੇ ਸਾਰੇ ਸਰਬਸੰਮਤੀ ਕਰਦੇ ਹੋ ਤੇ ਵੀਡੀਓ ਨੂੰ ਮੰਗਾ ਲਓ, ਸਾਨੂੰ ਪੰਚਾਇਤ ਬਣਾਓ ਤੇ ਤੁਹਾਨੂੰ ਅਸੀਂ ਪੈਸੇ ਦਈਏ, ਮਾਲ ਆਵੇ ਤੇ ਕੰਮ ਸ਼ੁਰੂ ਕਰੋ। ਗੱਲ ਮੁੱਕੀ। ਉਹ ਆਏ ਨਹੀਂ ਰਾਤ ਨੂੰ। ਸਵੇਰੇ ਨੌ ਵਜੇ ਦਾ ਟਾਈਮ ਧਰ ਲਿਆ ਵੀ ਵਿਰੋਧੀ ਧੜਾ ਨਹੀਂ ਆਇਆ ਵਿੱਚ, ਨੌ ਵਜੇ ਤੱਕ ਆਵਾਂਗੇ। ਨੌ ਵਜੇ ਤੱਕ ਅਸੀਂ ਉਡੀਕਦੇ ਰਹੇ ਹਾਂ, ਕੋਈ ਨਹੀਂ ਆਇਆ। ਹੁਣ ਨਾ ਕੋਈ ਸਾਡੀ ਬੋਲੀ, ਨਾ ਕੋਈ ਸਾਡਾ ਕੁਛ। ਭਾਵੇਂ ਕੋਈ ਪੰਜਾਹ ਲੱਖ ਚ ਲੈ ਜੇ, ਭਾਵੇਂ ਕੋਈ ਵੀਹ ਚ ਲੈ ਜੇ, ਭਾਵੇਂ ਕੋਈ ਤੀਹ ਚ ਲੈ ਜੇ, ਕੋਈ ਕਮਰ ਲਈ ਕਮਾਈ। ਹੁਣ ਅਸੀਂ ਜੇ ਕਾਗਜ਼ ਭਰਾਂਗੇ ਤੇ ਜੇ ਸਰਪੰਚੀ ਸਾਡੇ ਕਰਮਾਂ 'ਚ ਹੋਈ ਤੇ ਉਧਰੋਂ ਦੀ ਆ ਜਾਏਗੀ, ਫੇਰ ਅਸੀਂ ਜੋ ਕਰਾਂਗੇ ਕਰ ਲਾਂਗੇ।
ਤੇ, ਅ, ਬਾਬਾ ਜੀ, ਅ, ਪਤਾ ਲੱਗੇ ਕਿ ਤੁਸੀਂ ਸਰਪੰਚ ਵੀ, ਸਾਬਕਾ ਸਰਪੰਚ ਵੀ ਰਹੇ ਨੇ, ਸਿਆਣੇ ਹੋ, ਤੁਹਾਨੂੰ ਪਤਾ ਕਿੱਦਾਂ ਕੰਮ ਕਰਵਾਉਣੇ ਨੇ ਪਿੰਡ ਦੇ ਵਿੱਚ।
ਸਾਡੇ
ਤੁਸੀਂ ਦੱਸੋ ਕਿ ਇਹ ਜਿਹੜੀ ਬੋਲੀ ਦਿੱਤੀ ਗਈ ਹੈ ਉਹਦੇ ਵਿੱਚ ਹੋਰ ਵੀ ਕੋਈ ਸ਼ਾਮਲ ਸੀਗੇ ਬੰਦੇ ਜਿਹੜੇ ਬੋਲੀ ਦੇਣ ਵਾਲੇ?
ਵਾਧੂ ਵਾਧੂ।
ਕਿੰਨੇ ਜਣੇ ਸੀਗੇ?
ਮੇਰਾ ਕਹਾ ਸੱਤਾਂ ਅੱਠਾਂ ਦੇ ਨਾਂ ਆਉਂਦੇ ਸੀ ਪਹਿਲਾਂ ਦੇ। ਜਦੋਂ ਚੈੱਕ ਬੁੱਕ ਆਖੀਆਂ ਵੀ ਕੋਰੇ ਕਾਗਜ਼, ਕੋਰੇ ਚੈੱਕ ਤੇ ਸਾਈਨ ਕਰਕੇ ਫੜਾਓ, ਉਦੋਂ ਕੁਛ ਪਿਛਾਂਹ ਹੋ ਗਿਆ, ਅੱਗ ਲਾਉਣੇ ਸੀ ਜਿਹੜੇ ਥੋੜੇ ਰਹਿ ਗਏ ਉਦੋਂ, ਥੋੜਾ ਥੋੜਾ ਤੋਂ ਅਖੀਰਲੀ ਬੋਲੀ ਇਹਦੀ ਮੁੱਕ ਗਈ, ਮੁੱਕ ਗਈ। ਫੇਰ ਗੱਲ ਕਰਨੀ ਆ ਵੀ ਜੇ ਬੋਲੀ ਮੁਕਾਈ ਆ ਤੇ ਫਿਰ ਪੈਸੇ ਲੈ ਕੇ ਪਾਣੀ ਦਾ ਜਿਹੜਾ ਹਰ ਬੰਦਾ ਲੰਘਦਾ ਸੜਕੇ ਜਦੋਂ ਜਾਂਦਾ ਤੇ ਬੁੜੀਆਂ ਅੰਦਰੋਂ ਮਾਰਦੀਆਂ ਛੱਤਰ ਵਗਾੜੇ ਵੀ ਆ ਤੇਰੇ ਸਿਰ 'ਚ ਵੱਜਣ ਡੇ, ਤੂੰ ਮੋਹਤਬਰ ਰਿਆ, ਤੂੰ ਵੀ ਫਲਾਣਿਆਂ, ਤੂੰ ਵੀ ਰਿਆ। ਪਾਣੀ ਜਾਂਦਾ ਸੜਕੇ ਤੇ ਲੋਕਾਂ ਦੇ ਚੌਂਕਿਆਂ 'ਚ, ਅੰਦਰਾਂ 'ਚ ਪਾਣੀ ਪੇਟੀਆਂ ਥੱਲੇ ਵੜਦਾ ਮੰਜਿਆਂ ਦੇ। ਲਾਹਨਤਾਂ ਨੂੰ ਸਮਝ ਕੇ ਪੈਸੇ ਲਾਉਣੇ ਆ, ਸਾਡਾ ਕੁਝ ਬਣੇ ਚਾਹੇ ਨਾ ਬਣੇ, ਸਾਨੂੰ ਇਹ ਨਹੀਂ ਵੀ ਅਸੀਂ ਕਮਾਈ ਕਰਨੀ ਆ। ਜਿਹੜੀ ਲੋਕ ਬ- ਕਰਦੇ ਆ ਨਾ ਗੱਲਾਂ ਉੱਥੇ ਵੀ ਉਹ ਪੰਚਾਇਤ ਨੂੰ ਲੈ ਕੇ ਚੱਲਦੇ ਆ, ਉਹ ਉਹਨੂੰ ਇਹਨੂੰ ਇਹੋ ਹੀ ਕਰਦੇ ਹੋਗੇ ਵੀ ਤੂੰ ਦਸ ਲੱਖ ਘੱਟ ਦੇ ਮਕਾਉਂਦੇ ਆ, ਤੈਨੂੰ ਹਾਰ ਪਾ ਦਿੰਦੇ ਆ ਤੇ ਤੂੰ ਚੱਲ ਕੇ ਪਾਣੀ ਦਾ ਕਰਾ ਤੇ ਕਰ ਲਈ ਪੂਰੇ ਜਿੱਦਾਂ ਹੋਣਗੇ।
ਲੇਕਿਨ ਪਹਿਲਾਂ ਜਦੋਂ ਬੋਲੀ ਦੀ ਸ਼ੁਰੂਆਤ ਹੋਈ ਉਦੋਂ ਤੇ ਪੈਸੇ ਤੇ ਬੋਲੀ ਲੱਗਣੀ ਸ਼ੁਰੂ ਹੋ ਗਈ। ਹੁਣ ਪਿੰਡ ਵਾਲੇ ਕਹਿ ਰਹੇ ਕਿ VOTING system ਹੋਣਾ ਚਾਹੀਦਾ। ਕੀ ਲੱਗਦਾ ਕੀ ਹੈ?
ਕੋਈ ਨਹੀਂ ਰਾਜੂ ਰੀਝ ਉਹਨਾਂ ਦੀ, ਜਿਹੜੇ ਉਹ ਕਹਿ ਰਹੇ ਨਾ ਉਹਨਾਂ ਦਾ ਮੈਂਬਰ ਵੀ ਨਹੀਂ ਬਣਨਾ ਕੋਈ, ਕੋਈ ਚਿੰਤਾ ਵਾਲੀ ਗੱਲ ਨਹੀਂ।
ਹੂੰ ਹੂੰ
ਜੇ VOTING ਹੋਏਗੀ ਤਾਂ ਬੰਦੇ ਹੀ ਸਰਪੰਚ ਬਣਨੇ ਨੇ, ਕੋਈ ਇਧਰੋਂ ਉਧਰੋਂ ਤਾਂ ਬਣ ਨਹੀਂ ਚੱਲਿਆ। ਪਰ ਸਾਡਾ ਟਾਈਮ ਨੌ ਵਜੇ ਦਾ ਸੀ, ਸਾਡੀ ਲੜਾਈ ਮੁੱਕੀ। ਹੁਣ ਅਸੀਂ ਪੇਪਰ ਦਾਖਲ ਕਰਾਂਗੇ ਕੱਲ ਨੂੰ, ਫੇਰ ਅਗਲੀ ਗੱਲ ਕਰਾਂਗੇ ਜਦੋਂ ਜੇ ਬਣ ਜਾਣਗੇ ਤੇ।
ਸੋ ਬਾਬਾ ਜੀ, ਬਾਬਾ ਜੀ ਨੌ ਵਜੇ ਦਾ ਟਾਈਮ ਸੀਗਾ ਤੇ ਹੁਣ ਕਿੱਦਾਂ ਬੇਟੇ ਬੇਟੇ ਨੇ ਆਪਣੇ ਫਾਦਰ ਦੇ ਕਹਿਣੇ ਦੇ ਉੱਤੇ ਚੱਲ ਕੇ ਉੱਥੇ ਜਿਹੜੀ ਬੋਲੀ ਦਿੱਤੀ ਹੈ, ਕਿਉਂਕਿ ਤੁਹਾਡਾ ਆਸ਼ੀਰਵਾਦ ਆ, ਵੱਡਿਆਂ ਦਾ ਆਸ਼ੀਰਵਾਦ ਆ।
ਹਾਂ ਚਲੋ
ਜੇ ਮੰਨ ਲਓ ਹੁਣ ਨੌ ਵਜੇ ਦਾ ਟਾਈਮ ਲੰਘ ਗਿਆ ਤੇ ਹੁਣ ਤੁਸੀਂ ਪੇਪਰ ਦਾਖਲ ਕਰੋਗੇ, ਫਿਰ ਇੱਜ਼ਤ ਦਾ ਸਵਾਲ ਜੀ।
ਗਿਆ ਆ ਗੁਰਦਾਸਪੁਰ, ਉਹ ਕੀ ਕਰਦਾ?
ਜੀ
ਉਹ ਇੱਥੇ ਦੀ ਗੁਰਦਾਸਪੁਰ ਗਿਆ।
ਜੀ
ਠੀਕ ਆ। ਅਗਲੀ ਗੱਲ ਸਾਡੇ ਹੁੰਦੇ ਆ ਜਾਂ ਨਹੀਂ ਹੁੰਦੇ, ਅਸੀਂ ਇਹ ਕਹੀਏ ਵੀ ਅਸੀਂ ਦੇ ਦੇਣੇ ਆ, ਆਖਰ ਵਿਰੁੱਧ ਸਰਕਾਰ ਨਾ ਕਦੀ ਹੋਏ ਨੇ, ਨਾ ਹੋਣ ਦਿੰਦੇ ਨੇ, ਹਨਾ।
ਜੀ।
ਲੇਕਿਨ ਲੇਕਿਨ ਸ- ਅ, ਜੋ ਸਭਾ ਬਣੀ ਸੀ ਪੰਚਾਇਤੀ, ਜਦੋਂ ਭੰਗ ਹੋਈ ਸੀ ਸਭਾ ਬਣੀ ਸੀ, ਉਹ ਸਭਾ ਦੇ ਮੈਂਬਰ ਹੁਣ ਵਿਰੋਧ ਕਰ ਰਹੇ।
ਸਾਨੂੰ ਕੀ ਕਰੀ ਜਾਣਾ, ਹਾਂ ਬਣਾਈ ਨਹੀਂ, ਸਾਨੂੰ ਨਹੀਂ ਪਤਾ ਕਿੱਥੇ ਬਣੀ ਆ, ਨਾ ਹੀ ਅਸੀਂ ਉਹਨਾਂ ਕੋਲ ਕੰਮ ਕਦੀ ਲਿਆ ਨਾ ਕਦੀ ਦਿੱਤਾ। ਗੱਲ ਮੁੱਕੀ। ਉਹ ਉਹ ਬਣੇ ਨੇ ਜਿਹਨਾਂ ਨੇ ਉੱਥੇ ਤੁਰੀ ਜਾਂਦੀ ਨੂੰ ਡੱਬੀ ਸੁੱਟ ਜਾਣੀ ਤੇ ਅੱਗ ਲੱਗ ਜਾਣੀ ਆ, ਮੱਚਦੀ ਰਹੇਗੀ। ਕੋਈ ਬੰਦਾ ਪਿੰਡ ਚੋਂ ਬੰਦਾ ਤਾਂ ਕੋਈ ਵੇਖੋ ਮੋੜ ਤੋਂ ਬਗੈਰ ਉਹਨਾਂ ਦੀ ਇੱਕੋ ਜਿਹਾ ਤਿੰਨ ਵਾਰੀ ਮੈਂ ਢਾਇਆ, ਚੌਥੀ ਵਾਰੀ ਉਹ ਮੇਰੇ ਤੇ ਸਵਾਲ ਚੁੱਕਣੇ ਵੀ ਸਰਪੰਚ ਨਹੀਂ ਬਣਨ ਦੇਣਾ।
ਉਹਨਾਂ ਲੋਕਾਂ ਦਾ ਕਹਿਣਾ ਕਿ ਅਗਰ ਜੇ ਸਰਪੰਚੀ ਲਈ ਤੁਸੀਂ ਦੋ ਕਰੋੜ ਦੀ ਬੋਲੀ ਲਗਾ ਸਕਦੇ ਹੋ ਤੇ ਸੋਸ਼ਲ ਵਰਕਿੰਗ ਕਰਕੇ ਵੀ ਦੋ ਕਰੋੜ ਤੁਸੀਂ ਲਾ ਹੀ ਸਕਦੇ ਹੋ, ਜ਼ਰੂਰੀ ਸਰਪੰਚੀ ਚਾਹੀਦੀ ਹੈ?
ਹੂੰ
ਪਿੰਡ ਜੇ ਪਿੰਡ ਦਾ ਵਿਕਾਸ ਕਰਨਾ ਤੇ
ਉਹਨਾਂ ਦਾ ਕਹਿਣਾ ਹੈ।
ਜੇ ਮੈਂ ਮੋਹਤਬਰ ਨਹੀਂ ਬਣਾਉਣਾ ਅਖਵਾਉਣਾ ਪਿੰਡ ਦੇ ਵਿੱਚ, ਕੋਈ ਆਵੇ ਪੁਲਿਸ ਅਫਸਰ, ਸਰਪੰਚ ਕਿਹੜਾ ਤੇ ਸਰਪੰਚ ਮੈਂ ਖਾ, ਜੇ ਮੈਂ ਪੈਸੇ ਲਾਉਣੇ ਤਾਂ ਸਰਪੰਚ ਮੇਰੇ ਮੁੰਡੇ ਨੇ ਖਵਾਉਣਾ। ਉਦਾਂ ਨਹੀਂ ਅਸੀਂ ਇਹ ਵੀ ਸਾਡੇ ਕੋਲ ਵਾਧੂ ਆ ਫੰਡ ਵੀ ਦੇ ਦਿਓ, ਸੁੱਟ ਦੋ ਗਲੀਆਂ 'ਚ ਨੋਟ।
ਸੋ ਬਾਬਾ ਜੀ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਪੁੱਤ ਹੈ, ਆਪਾਂ ਸੇਵਾ ਪਹਿਲਾਂ ਵੀ ਤੁਸੀਂ ਕੀਤੀ ਹੈ, ਤੁਹਾਡਾ ਬੇਟਾ ਵੀ ਅੱਗੋਂ ਸੇਵਾ ਕਰਨਾ ਚਾਹੁੰਦਾ ਹੈ, ਸੇਵਾ ਕਰਨੀ ਤੇ ਸਰਬਸੰਮਤੀ ਨਾਲ ਬਣੇਗਾ, ਫੇਰ ਦੋ ਕਰੋੜ ਲੱਗਣਾ
ਸਾਰੇ ਸਾਰੇ ਹੀ ਜਾ ਕੇ ਮੇਰੇ ਹੋਏ ਕੰਮ ਵੇਖ ਲਓ ਦੋ ਹਜ਼ਾਰ ਤਿੰਨ ਪੰਜ ਦੇ, ਜੇ ਕੋਈ ਉਹਦੇ 'ਚ ਗਲਤੀ ਹੋਵੇ ਜਾਂ ਕੋਈ ਮੇਰੀ ਇਨਕੁਆਰੀ ਜਾਂ ਕੋਈ ਮੇਰੇ ਘਰੇ ਅਫਸਰ ਆਇਆ ਹੋਵੇ ਤੇ ਮੈਂ ਦੇਣਦਾਰ ਆ।
ਜੀ। ਪਹਿਲੇ ਜੀ
ਜਿਹੜੇ ਬਹੁਤੇ ਕਮਾਈ ਨੂੰ ਪੈਂਦੇ ਨੇ ਉਹਨਾਂ ਨੂੰ ਜਾ ਕੇ ਆਖੋ ਵੀ ਤੁਸੀਂ ਦਸ ਲੱਖ ਦੋ ਲੱਖ ਚਾਰ ਦੀ ਘੱਟ ਦੀ ਚੁੱਕ ਕੇ ਤੇ ਦਿਓ ਚੈੱਕ ਉਹਨਾਂ ਨੂੰ ਤੇ ਸਵੇਰੇ ਮਾਲ ਸਟਾਓ ਤੇ ਸਰਪੰਚ ਸਾਹਿਬ ਖਵਾਓ।
ਜੀ।